ਅੱਜ ਦਾ ਧਰਨਾ ਪੰਜ ਜਥੇਬੰਦੀਆਂ ਵੱਲੋਂ ਸੰਕੇਤਕ ਤੌਰ ਤੇ ਇੱਥੇ ਲਾਇਆ ਗਿਆ। ਧਰਨਾ ਲਾਉਣ ਦਾ ਜਿਹੜਾ ਕਾਰਨ ਹੈ, ਉਹ ਸਿਰਫ ਮੇਨ ਪਰਾਲੀ ਦਾ ਮੁੱਦਾ ਤੇ ਡੀਏਪੀ ਦਾ ਸੀਗਾ, ਜਿਹੜੇ ਕਿ ਕਿਸਾਨ ਆਏ ਸਾਲ ਇਸ ਚੀਜ਼ ਤੇ ਖੱਜਲ ਖੁਆਰ ਹੁੰਦੇ ਆ, ਕਿਉਂਕਿ ਸਰਕਾਰ ਦੇ ਜਿਹੜੇ ਬਿਆਨ ਆ ਦੇਣੇ ਹੋਰ ਆ, ਹਕੀਕਤ 'ਚ ਕੁਝ ਹੋਰ ਹੁੰਦਾ ਹੈ। ਜਦੋਂ ਸੁਪਰੀਮ ਕੋਰਟ ਕਿਸਾਨਾਂ ਵਾਸਤੇ ਕੋਈ ਬਿਆਨ ਦਿੰਦੀ ਹੈ, ਉਦੋਂ ਤਾਂ ਇਹ ਕਿਸਾਨਾਂ ਤੇ ਪਰਚੇ ਕੱਟਣ ਨੂੰ ਬਹੁਤ ਛੇਤੀ ਤਿਆਰ ਹੋ ਜਾਂਦੀਆਂ ਸਰਕਾਰਾਂ ਦਬਾਅ ਬਣਾਉਣ ਵਾਸਤੇ। ਪਰ ਜਿਹੜੀਆਂ ਕੋਰਟਾਂ ਜਦੋਂ ਇਹਨਾਂ ਨੇ ਇਹ ਗੱਲ ਕਹੀ ਸੀ ਵੀ 2400-2500 ਰੁਪਈਆ ਪ੍ਰਤੀ ਏਕੜ ਸਰਕਾਰ ਨੇ ਦਿੱਤਾ ਸੀਗਾ ਵੀ ਤੁਸੀਂ ਫਿਰ ਕਿਸਾਨਾਂ ਨੂੰ ਇੱਕ ਕਿੱਲੇ ਮਗਰ ਦਿਓ, ਉਹ ਤਾਂ ਅੱਜ ਤੱਕ ਇਹਨਾਂ ਨੇ ਪਾਇਆ ਨਹੀਂ। ਉਹਦੀ ਕਿਸੇ ਸਰਕਾਰ ਨੇ ਗੱਲ ਇਹ ਸੁਣੀ ਨਹੀਂ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ 2500 ਰੁਪਈਆ ਪ੍ਰਤੀ ਏਕੜ ਕਿਸਾਨ ਨੂੰ ਦਿੱਤਾ ਜਾਵੇ, ਨਹੀਂ ਤਾਂ ਜਿਹੜਾ ਪਰਾਲੀ ਨੂੰ ਅੱਗ ਲਾਉਣਾ ਇਹ ਕੋਈ ਸ਼ੌਂਕ ਨਹੀਂਗਾ, ਇਹ ਮਜਬੂਰੀ ਹੈ ਕਿਸਾਨ ਦੀ, ਕਿਉਂਕਿ ਇਹ ਤੋਂ ਬਗੈਰ ਇਹਦਾ ਕੋਈ ਹੱਲ ਹੈ ਨਹੀਂਗਾ। ਕਈ ਵਾਰੀ ਇਹ ਜਿਹੜੇ ਸੰਦ ਮੁਹੱਈਆ ਕਰਾਉਂਦੇ ਆ, ਤੁਸੀਂ ਕਿਸੇ ਕਿਸਾਨ ਨੂੰ ਪੁੱਛ ਲਓ ਵੀ 5 ਏਕੜ ਤੋਂ ਥੱਲੇ ਕਿਸੇ ਕਿਸਾਨ ਨੂੰ 2, 2.5, 3, 4 ਏਕੜ ਵਾਲੇ ਨੂੰ ਪੁੱਛਿਆ ਜਾਂਦਾ, ਕਿਸੇ ਨੂੰ ਕੋਈ ਨਹੀਂ ਪੁੱਛਿਆ ਜਾਂਦਾ। ਵੱਡੇ ਜਿਹੜੇ ਆ ਉਹ ਸੰਦ ਲੈ ਜਾਂਦੇ ਆ, ਵੱਡੇ ਸਬਸਿਡੀਆਂ ਲੈ ਜਾਂਦੇ ਆ। ਜਦੋਂ ਤੁਸੀਂ ਕਿਸੇ ਕੋਲੇ ਸੰਦ ਲੈਣ ਛੋਟਾ ਕਿਸਾਨ ਜਾਂਦਾ ਹੈ, ਉਹਨੂੰ ਸੰਦ ਮੁਹੱਈਆ ਨਹੀਂ ਕਰਾਇਆ ਜਾਂਦਾ। ਜਿਹੜੀਆਂ ਪਹੀਆਂ ਤੇ 2-2, 4-4 ਕਿੱਲਿਆਂ ਵਾਲੇ, 1.5 ਕਿੱਲੇ ਵਾਲੇ ਕਿਸਾਨ ਦੂਰ ਬੈਠੇ ਆ, ਤੁਸੀਂ ਦੱਸੋ ਉਹਦੀ ਪਰਾਲੀ ਕੌਣ ਚੱਕਦਾ ਹੈ? ਤੁਸੀਂ ਖੇਤਾਂ 'ਚ ਤੁਸੀਂ ਆਪ ਸਰਵੇ ਕਰਿਓ ਜ਼ੀਰੋ ਗਰਾਊਂਡ ਤੋਂ, ਅਸੀਂ ਤੁਹਾਨੂੰ ਫੋਨ ਕਰਾਂਗੇ ਵੀ ਆਹ ਪਈ ਆ ਪਰਾਲੀ, ਕੋਈ ਚੱਕਣ ਆਉਂਦਾ ਹੈ? ਉਹ ਗੱਠਾਂ ਬੱਧੀਆਂ ਰਹਿ ਜਾਂਦੀਆਂ ਉਹਨਾਂ ਦੀਆਂ। ਅਖੀਰੀ ਕੀ ਹੈ ਵੀ ਅਖੀਰੀ ਅੱਗ ਲਾਉਣ ਤੋਂ ਸਿਵਾਏ ਕਿਸਾਨ ਕੋਲੇ ਕੋਈ ਹੱਲ ਨਹੀਂ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ 8 ਤਰੀਕ ਨੂੰ ਡੀਸੀ ਦਫ਼ਤਰਾਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨੇ ਦਿੱਤੇ ਜਾਣੇ ਆ। ਉਹ ਵੱਡੀ ਪੱਧਰ ਤੇ ਦਿੱਤੇ ਜਾਣੇ ਆ, ਕਿਉਂਕਿ ਅਸੀਂ ਬਹੁਤ ਵੱਡੇ ਇਕੱਠ ਕਰਨ ਜਾ ਰਹੇ ਹਾਂ ਪਿੰਡਾਂ ਦੇ ਵਿੱਚੋਂ ਵੀ ਤੇ ਜਥੇਬੰਦੀਆਂ ਵੱਲੋਂ ਵੀ, ਕਿਉਂਕਿ ਇਹ ਹੁਣ ਕਹਿੰਦੇ ਆ ਵੀ ਸਾਡੀਆਂ ਮੀਟਿੰਗਾਂ ਹੋਈਆਂ, ਅਸੀਂ ਪਿੰਡਾਂ 'ਤੇ ਜਾ ਕੇ ਮੀਟਿੰਗਾਂ ਕਰਦੇ ਕਿਹਦੇ ਨਾਲ ਇਹ? ਸਾਨੂੰ ਤਾਂ ਕਦੇ ਬੁਲਾਇਆ ਨਹੀਂ, ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ। ਇਹ ਦੱਸ ਦੇਣ ਵੀ ਕਦੇ ਸਾਡੇ ਨਾਲ ਮੀਟਿੰਗ ਕੀਤੀ ਹੋਵੇ, ਸਾਨੂੰ ਕਿਤੇ ਕੋਈ ਗੱਲ ਦੱਸੀ ਹੋਵੇ, ਬੁਲਾਈ ਹੋਵੇ। ਇਸ ਕਰਕੇ ਅਸੀਂ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੇ ਤੇ ਖਾਮਖਾ ਪੰਗਾ ਨਾ ਲਿਓ ਜੀ, ਅਸੀਂ ਇਹ ਕੰਮ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜੇ ਕਿਸਾਨ ਨਾਲ ਧੱਕਾ ਹੋਇਆ ਤਾਂ ਅਸੀਂ ਕਿਸਾਨਾਂ ਨਾਲ ਖੜਾਂਗੇ।
ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀਗੀ, ਪਿੱਛੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਹਦਾਇਤ ਦਿੱਤੀ ਸੀ, ਉਹ ਹੁਕਮ ਨਹੀਂ ਸੀਗਾ ਵੀ ਹਰ ਸਾਲ ਜਿਹੜਾ ਪ੍ਰਦੂਸ਼ਣ ਹੈ, ਧੂੰਆਂ ਜਿਹੜਾ ਇਹ ਕਿਸਾਨ ਕਰਦੇ ਆ ਤੇ ਉਹ ਕਿਉਂ ਨਹੀਂ ਬੰਦ ਹੋ ਰਿਹਾ। ਉਸ ਨੂੰ ਮੁੱਦਾ ਬਣਾ ਕੇ ਪੰਜਾਬ ਗੌਰਮੈਂਟ ਨੇ, ਨਾਲ ਖੇਤੀਬਾੜੀ ਅਫਸਰਾਂ ਨੇ ਤੇ ਸਾਡੇ ਕੁਝ ਕਿਸਾਨਾਂ ਤੇ ਉਧਰ ਜਲੰਧਰ ਏਰੀਏ 'ਚ ਪਰਚੇ ਵੀ ਕੱਟ ਤੇ ਉਹਨਾਂ ਜੁਰਮਾਨਾ ਵੀ ਪਾਤਾ, ਉਹਨਾਂ ਦੀ ਜਿਹੜੀ ਜ਼ਮੀਨ ਆ ਲਾਲ ਐਂਟਰੀ ਲੈ ਤੀ। ਤਾਂ ਅਸੀਂ ਪਰਸੋਂ ਹੀ ਇਹ ਪ੍ਰੋਗਰਾਮ ਬਣਾ ਕੇ ਸਾਡਾ ਜੋ ਮੋਰਚੇ ਦਾ ਜੋ ਫੈਸਲਾ ਹੋਇਆ ਸੀ ਕਿ ਅੱਜ ਜਿਹੜੀ ਚੇਤਾਵਨੀ ਹੈ ਜਿਹੜੀ ਚੀਫ ਸਾਹਿਬ ਨੂੰ ਖੇਤੀਬਾੜੀ ਦੇ ਦਫ਼ਤਰਾਂ ਮੂਹਰੇ ਜਾ ਕੇ ਚੇਤਾਵਨੀ ਦਿੱਤੀ ਜਾਵੇ, ਇਸ ਤਰ੍ਹਾਂ ਅਸੀਂ ਬਿਲਕੁਲ ਨਹੀਂ ਹੋਣ ਦਿੰਦਾ। ਜਿਹੜਾ ਕਿਸਾਨ ਹੈ ਇਹ ਕੋਈ ਜਾਣਬੁੱਝ ਕੇ ਅੱਗ ਨਹੀਂ ਲਾਉਂਦਾ ਗਾ। ਪਿਛਲੀ ਵਾਰ ਜਿੱਥੇ ਅੱਗਾਂ ਨਹੀਂ ਲਾਈਆਂ ਸੀਗੀਆਂ, ਮਾਨਯੋਗ ਚੀਫ ਸਾਹਿਬ ਵੀ ਸਾਰੇ ਸਾਡੇ ਖੇਤਾਂ ਦੇ ਵਿੱਚ ਗਏ ਆ, ਜਿਹੜੀ ਸੁੰਡੀ ਪੈਂਦੀ ਉਹ ਸਾਰੀ ਉਸੇ ਤਰ੍ਹਾਂ ਪਰਾਲੀ ਨੂੰ ਉਹਨੇ ਕਣਕ ਨਹੀਂ ਹੁੰਦੀ, ਬਾਹਲੇ ਥਾਂ ਖੇਤਾਂ ਦੇ ਜਿਹੜੇ ਦੋ ਦੋ ਤਿੰਨ ਤਿੰਨ ਮਰਲੇ ਥਾਂ ਵਿਹਲੇ ਰਹਿ ਗਏ ਸੀ, ਜਿਹੜਾ ਕਣਕ ਦਾ ਝਾੜ ਬਿਲਕੁਲ ਘਟ ਗਿਆ ਸੀ। ਇਹ ਵੀ ਮੇਨ ਜਿਹੜੀ ਗੱਲ ਹੈ ਕਿਸਾਨ ਦੀ ਵਿੱਚ, ਕਿਸਾਨ ਤਾਂ ਪਹਿਲਾਂ ਕਿਤੇ ਘਾਟੇ ਵੱਲ ਜਾਂਦਾ ਹੈ। ਦੂਜੀ ਗੱਲ ਆ, ਇਕੱਲੇ ਕਿਸਾਨ ਦਾ ਤਾਂ ਜਿਹੜਾ ਸਾਡਾ ਅਸੀਂ ਮਹਿਕਮਾ ਨੇ ਕੱਢਿਆ ਪ੍ਰਦੂਸ਼ਣ ਬੋਰਡ ਨੇ, ਸਾਡਾ 6% ਸਾਰਾ ਜਿਹੜਾ ਇਹ ਧੂੰਆਂ ਜਿਹੜਾ ਕਿਸਾਨ ਦਾ ਹੈ। ਦੂਜਾ ਜਿਹੜਾ 94% ਧੂੰਆਂ ਜਿਹੜਾ ਆਮ ਵਹੀਕਲਾਂ ਦਾ, ਭੱਠਿਆਂ ਦਾ, ਹੋਰ ਫੈਕਟਰੀਆਂ ਦਾ, ਜੋ ਵੀ ਸੀਗੀਆਂ ਥੱਲੇ ਪਾਣੀ ਗੰਧਲਾ ਕਰਦੀਆਂ, ਪ੍ਰਦੂਸ਼ਣ ਨੂੰ ਖਰਾਬ ਕਰਦੀਆਂ, ਉਹਨਾਂ ਕੰਨੀ ਕਿਸੇ ਦਾ ਕੋਈ ਧਿਆਨ ਨਹੀਂ। ਜੋ ਕਿਸਾਨ ਹੈ, ਅੰਨਦਾਤਾ ਹੈ, ਇਹਦੇ ਪਿੱਛੇ ਹੀ ਸਾਰੀਆਂ ਗੌਰਮੈਂਟ ਪੈ ਜਾਂਦੀ ਹੈ। ਮਾਨਯੋਗ ਸੁਪਰੀਮ ਕੋਰਟ ਨੇ ਤਾਂ ਹਦਾਇਤ ਹੋਰ ਤਰ੍ਹਾਂ ਦਿੱਤੀ, ਪਰ ਗੌਰਮੈਂਟਾਂ ਨੇ ਹੋਰ ਤਰ੍ਹਾਂ ਬਣਾ ਕੇ ਸਾਡੇ ਪਰਚੇ ਕੱਟਣੇ ਸ਼ੁਰੂ ਕਰਤੇ ਸੀ। ਅਸੀਂ ਇਸ ਤਰ੍ਹਾਂ ਨਹੀਂ ਬਿਲਕੁਲ ਹੋਣ ਦੇਵਾਂਗੇ। ਸੰਯੁਕਤ ਮੋਰਚੇ ਕੰਨੀਓਂ ਸਾਡੀ 8 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਨਾ ਕਰਾ ਕੇ ਟਰਾਲੀਆਂ ਭਰ ਕੇ ਡੀਸੀ ਦਫ਼ਤਰਾਂ ਦੇ ਅਸੀਂ ਇਹਦਾ ਵਿਰੋਧ ਕਰਾਂਗੇ। ਅਸੀਂ ਜਿੱਥੇ ਜਿਹੜਾ ਕੋਈ ਕਿਸਾਨ 5 ਕਿੱਲੇ ਵਾਲਾ ਜਾਂ 4 ਕਿੱਲੇ ਵਾਲਾ, 10 ਕਿੱਲੇ ਵਾਲਾ, ਕਈਆਂ ਥਾਵਾਂ ਤੇ ਮਸ਼ੀਨਾਂ ਹੀ ਨਹੀਂ ਜਾਂਦੀਆਂ, ਉਹਨਾਂ ਨੂੰ ਇਹਨਾਂ ਨੇ ਜਿਹੜੀਆਂ ਮਸ਼ੀਨਾਂ ਪ੍ਰੋਵਾਈਡ ਕਰਾਉਂਦੇ ਆ, ਤਕੜਿਆਂ ਲੋਕਾਂ ਨੂੰ ਲੈ ਦੇ ਕੇ ਕਰਾਉਂਦੇ ਆ, ਜਿਹਨੇ ਆਮ ਕਿਸਾਨ ਦੇ ਕੋਲੇ ਮਸ਼ੀਨ ਨਹੀਂ ਕੋਈ ਉੱਪਰ ਦੀ, ਕਿਸੇ ਪਿੰਡ ਦੇ ਵਿੱਚ ਕੋਈ ਮਸ਼ੀਨ ਨਹੀਂ ਜਿਹੜਾ ਇਹਨੇ ਪ੍ਰਬੰਧ ਕਰਿਆ ਹੋਵੇ। ਪਿਛਲੀ ਵਾਰ ਸੁਪਰੀਮ ਕੋਰਟ ਨੇ ਇਹ ਹਦਾਇਤ ਕੀਤੀ ਸੀ ਕਿ ਤੁਸੀਂ ਸਰਕਾਰਾਂ ਨੂੰ, ਕਿਸਾਨਾਂ ਨੂੰ ਪਹਿਲਾਂ ਜਿਹੜੀਆਂ ਮਸ਼ੀਨਾਂ ਉਹਨਾਂ ਨੂੰ ਪ੍ਰੋਵਾਈਡ ਕਰਾਓ, ਜਿਹੜਾ ਉਹਨਾਂ ਦੇ ਸਾਧਨ ਆ ਜਿਹੜਾ ਉਹਨਾਂ ਨੂੰ ਬਣਦਾ ਉਹਨਾਂ ਦਾ ਉਹਨਾਂ ਨੂੰ ਮੁਆਵਜ਼ਾ ਵੀ ਦਿਓ। ਜਦੋਂ ਕਿਸਾਨ ਦਾ ਵੱਧ ਖਰਚਾ ਹੁੰਦਾ ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਤੇ ਫੇਰ ਕੋਈ ਪਰਚਾ ਕੱਟਣਾ, ਪਰ ਗੌਰਮੈਂਟ ਨੂੰ ਨਹੀਂ ਧਿਆਨ ਦਿੱਤਾ, ਜ਼ਬਰਦਸਤੀ ਸਾਡੇ ਪਰਚੇ ਕੱਟਣੇ ਸ਼ੁਰੂ ਕਰਤੇ, ਲਾਲ ਝੰਡੀਆਂ ਪਾਉਣ ਲੱਗ ਪਈਆਂ। ਅਸੀਂ ਨਹੀਂ ਹੋਣ ਦੇਵਾਂਗੇ।
ਜਿਸ ਤਰ੍ਹਾਂ ਤੁਸੀਂ ਸਵੇਰ ਦਾ ਧਰਨਾ ਲਾਇਆ, ਇੱਥੇ ਤੁਹਾਡੀ ਕੋਈ ਅਫਸਰ ਦੇ ਨਾਲ ਗੱਲਬਾਤ ਹੋਈ?
ਅਫਸਰਾਂ ਨਾਲ ਗੱਲ ਹੋਈ ਆ ਸਾਡੀ, ਅਫਸਰਾਂ ਨੂੰ ਅਸੀਂ ਮਨੋਰੰਜਨ ਦੇਣਾ ਅੱਜ ਚੇਤਾਵਨੀ ਪੱਤਰ ਆ ਸਾਡਾ 8 ਤਰੀਕ ਦਾ ਵੀ, ਬਾਕੀ ਚੇਤਾਵਨੀ ਪੱਤਰ ਦੇਣਾ। ਅਫਸਰ ਸਾਡਾ ਉਹ ਗੱਲ ਸੁਣਨ ਨੂੰ ਸਾਡਾ ਲੈ ਕੇ ਜਾਣਗੇ, ਨਾ ਲੈ ਕੇ ਜਾਣਗੇ ਤਾਂ ਸਾਡਾ ਧਰਨੇ ਦਾ ਟਾਈਮ ਵੱਧ ਸਕਦਾ।
ਇਹ ਜਿਹੜਾ ਅੱਜ ਫਰੀਦਕੋਟ ਵਿਖੇ ਕਿਸਾਨ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਸੀ, ਇਸ ਦੇ ਵਿੱਚ ਉਹਨਾਂ ਦੀ ਮੁੱਖ ਮੰਗ ਸੀ ਕਿ ਜਦੋਂ ਵੀ ਤੁਸੀਂ ਕੋਈ ਪਿੰਡਾਂ ਦੇ ਵਿੱਚ ਕੈਂਪ ਲਾਉਣੇ ਆ ਤੇ ਸਾਨੂੰ ਯੂਨੀਅਨ ਨੂੰ ਦੱਸਿਆ ਨਹੀਂ ਜਾਂਦਾ। ਦੂਸਰਾ, ਪਰਾਲੀ ਨੂੰ ਜਿਹੜੀ ਅੱਗ ਸਾਂਭਣ ਵਾਲੀਆਂ ਜਿਹੜੀਆਂ ਮਸ਼ੀਨਰੀ ਹੈ, ਉਹਦੇ ਸੰਬੰਧ ਵਿੱਚ ਉਹਨਾਂ ਨੇ ਮੰਗ ਰੱਖੀ ਸੀ ਕਿ ਸਾਡੇ ਕੋਲੇ ਲਿਸਟਾਂ ਸਾਨੂੰ ਮੁਹੱਈਆ ਕਰਵਾਈਆਂ। ਉਹਨਾਂ ਨੂੰ ਅਸੀਂ ਇਹ ਵਿਸ਼ਵਾਸ ਦਵਾ ਦਿੱਤਾ ਵੀ ਅਸੀਂ ਤੁਹਾਨੂੰ ਮਸ਼ੀਨਰੀ ਦੀਆਂ ਜਿੰਨੀਆਂ ਵੀ ਲਿਸਟਾਂ ਹੈਗੀਆਂ, ਤੁਹਾਡੇ ਪਿੰਡਾਂ ਦੀਆਂ ਜਿਹੜੀਆਂ ਜਿੰਨੀਆਂ ਵੀ ਸਹਿਕਾਰੀ ਸੁਸਾਇਟੀਆਂ, ਉਹਦੇ ਵਿੱਚ ਜਿੰਨੇ ਨੋਡਲ ਅਫਸਰ ਬੈਠੇ ਆ, ਉਹਨਾਂ ਦੇ ਕੋਲ ਅਵੇਲੇਬਲ ਹੈਗੀਆਂ, ਤੁਸੀਂ ਉਹ ਸਾਰੀ ਉੱਥੋਂ ਇਨਫੋਰਮੇਸ਼ਨ ਲੈ ਸਕਦੇ ਹੋ।
ਜੇਕਰ ਇਹਨਾਂ ਨੂੰ ਫਿਰ ਵੀ ਜੇ ਪਰਾਲੀ ਨੂੰ ਅੱਗ ਲਾਉਂਦੇ ਕੋਈ ਐਕਸ਼ਨ।
ਜਾਵੇ ਜਾਂ ਮਤਲਬ?
ਦੇਖੋ, ਪਰਾਲੀ ਨੂੰ ਜਿਹੜਾ ਅੱਗ ਲਾਉਣ ਦਾ ਜਿਹੜਾ ਸੁਪਰੀਮ ਕੋਰਟ ਵੱਲੋਂ ਬਹੁਤ ਸਖਤ ਹਦਾਇਤ ਹੋਈ ਹੈ, ਕੋਈ ਵੀ ਕਿਸਾਨ ਡਾਇਰੈਕਟ ਪਰਾਲੀ ਨੂੰ ਅੱਗ ਨਹੀਂ ਲਗਾ ਸਕਦਾ। ਉਹਦੇ ਵਾਸਤੇ ਫਿਰ ਉਹਦੇ ਤੇ ਚਲਾਨ ਵੀ ਕੱਟਿਆ ਜਾਊਗਾ, ਉਹਨੂੰ ਜੁਰਮਾਨਾ ਵੀ ਹੋਊਗਾ। ਇਸ ਕਰਕੇ ਕਿਸਾਨ ਵੀਰਾਂ ਨੂੰ ਇਹੀ ਹਦਾਇਤ ਆ ਵੀ ਉਹ ਪਰਾਲੀ ਨੂੰ ਅੱਗ ਨਾ ਲਗਾਉਣ। ਪਰਾਲੀ ਨੂੰ ਕਿਸੇ ਵੀ ਤਰੀਕੇ ਨਾਲ ਜਾਂ ਤਾਂ ਉਹ ਬੇਲ ਬਣਾ ਕੇ ਇਹਦਾ ਪ੍ਰਬੰਧਨ ਕਰਨ ਜਾਂ ਉਹਨੂੰ ਜ਼ਮੀਨ ਦੇ ਵਿੱਚ ਰਲਾ ਕੇ ਵੱਖ-ਵੱਖ ਮਸ਼ੀਨਰੀ ਵਰਤ ਕੇ, ਜਿਵੇਂ ਹੈਪੀ ਸੀਡਰ ਹੈਗਾ, ਸੁਪਰ ਸੀਡਰ ਆ ਜਾਂ ਹੋਰ ਜਿਹੜੀ ਮਸ਼ੀਨਰੀ ਹੈਗੀ, ਉਹਨੂੰ ਵਰਤ ਕੇ ਖੇਤ ਦੇ ਵਿੱਚ ਰਲਾ ਕੇ ਪਰਾਲੀ ਦਾ ਪ੍ਰਬੰਧਨ ਕੀਤਾ ਜਾ ਸਕਦਾ।
ਸਰ, ਕਿਸਾਨਾਂ ਦਾ ਕਹਿਣਾ ਹੈ ਵੀ ਜਿਸ ਤਰ੍ਹਾਂ ਅਸੀਂ ਖੇਤ ਦੇ ਵਿੱਚ ਜੀ ਪਰਾਲੀ ਕਿਵੇਂ ਵਾਹੁੰਦੇ ਹਾਂ, ਪਰ ਉਹਦੇ ਕਰਕੇ ਜਿਹੜੀ ਕਣਕ ਨੂੰ ਜਿਹੜਾ ਬਹੁਤ ਨੁਕਸਾਨ ਹੁੰਦਾ ਹੈ, ਜਿਸ ਵਿੱਚ ਸੁੰਡੀ ਪੈਦਾ ਹੋ ਜਾਂਦੀ ਹੈ ਜਾਂ ਹੋਰ ਵੀ ਕਈ ਨੁਕਸਾਨ ਹੁੰਦੇ ਆ।
ਦੇਖੋ, ਜਿਹੜੀ ਇਹ ਕਣਕ ਦੇ ਵਿੱਚ ਸੁੰਡੀ ਪੈਂਦੀ ਆ, ਇੱਕ ਇਹ ਉਸ ਕਣਕ ਦੇ ਖੇਤਾਂ ਵਿੱਚ ਵੀ ਪੈ ਜਾਂਦੀ ਜਿੱਥੇ ਅੱਗ ਲਗਾਈ ਹੁੰਦੀ ਹੈ। ਇਹ ਮੌਸਮ ਤੇ ਡਿਪੈਂਡ ਕਰਦਾ। ਜਿਸ ਤਰ੍ਹਾਂ ਹੁਣ ਗਰਮੀ ਚੱਲ ਰਹੀ ਆ, ਜੇ ਇਹ ਲਗਾਤਾਰ ਗਰਮੀ ਲਗਾਤਾਰ ਚੱਲਦੀ ਰਹਿੰਦੀ ਹੈ ਤਾਂ ਜਿਹੜਾ ਇਹ ਝੋਨੇ ਵਾਲਾ ਜਿਹੜਾ ਕੀੜਾ ਹੈ, ਇਹ ਕਣਕ ਦੇ ਵਿੱਚ ਵੀ ਆ ਜਾਂਦਾ। ਇੱਥੇ ਜ਼ਰੂਰੀ ਨਹੀਂ ਵੀ ਇਹ ਇਕੱਲੇ ਕਣਕ ਦੇ ਖੇਤਾਂ ਵਿੱਚ ਆਉਂਦਾ, ਥੋੜ੍ਹੀ ਜਿਹੀ ਉੱਥੇ ਇਹਦੀ ਮਾਤਰਾ ਵੱਧ ਜਾਂਦੀ ਹੈ, ਕਿਉਂਕਿ ਥੋੜ੍ਹਾ ਜਿਹਾ ਜਿੱਥੇ ਪਰਾਲੀ ਖੇਤ ਦੇ ਵਿੱਚ ਪਈ ਹੁੰਦੀ ਹੈ, ਉੱਥੇ ਟੈਂਪਰੇਚਰ ਹੋਰ ਥੋੜ੍ਹਾ ਜਿਹਾ ਹਾਈ ਹੋ ਜਾਂਦਾ। ਇਸ ਕਰਕੇ ਇਹ ਜਿਹੜਾ ਕੀੜਾ ਇਹ ਐਨਵਾਇਰਮੈਂਟ ਦੇ ਮੁਤਾਬਕ ਵੱਧਦਾ। ਜਦੋਂ ਇਹ ਠੰਡ ਹੋ ਜਾਂਦੀ ਆ, ਜੇ ਥੋੜ੍ਹੀ ਜਿਹੀ ਅਸੀਂ ਕਣਕ ਨੂੰ ਹਫ਼ਤਾ 10 ਦਿਨ ਲੇਟ ਕਰ ਲਈਏ ਤਾਂ ਇਹ ਕੀੜਾ ਆਪਣੇ ਆਪ ਹੀ ਖਤਮ ਹੋ ਜਾਂਦਾ, ਕਿਉਂਕਿ ਠੰਡ ਹੋਣ ਦੇ ਨਾਲ ਇਹ ਕੀੜਾ ਹਾਈਬਰਨੇਟ ਹੋ ਜਾਂਦਾ।
ਇੱਕ ਡੀਏਪੀ ਨੂੰ ਲੈ ਕੇ ਜਿਹੜਾ ਹੈ ਕਿਸਾਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਤਾਂ ਡੀਏਪੀ ਦੀ ਜਿਹੜੀ ਸਪਲਾਈ ਆ, ਉਹ ਲਗਾਤਾਰ ਆ ਰਹੀ ਆ। ਜਿਵੇਂ ਜਿਵੇਂ ਕਣਕ ਦੀ ਬਿਜਾਈ ਹੋਊਗੀ, ਲਗਭਗ ਉਹਦੇ ਮੁਤਾਬਕ ਡੀਏਪੀ ਆਉਂਦੀ ਰਹੂਗੀ ਤੇ ਮੈਂ ਲੋਕਾਂ ਦੀ ਜਿਹੜੀ ਕਿਸਾਨਾਂ ਦੀ ਮੰਗ ਆ, ਉਹ ਪੂਰੀ ਹੁੰਦੀ ਰਹੂਗੀ।
ਔਰ ਇਹਨਾਂ ਨੂੰ ਜਿਹੜੀ ਹੁਣ ਜਿਹੜੀ ਬਿਜਾਈ ਹੋਣੀ ਹੈ ਕਣਕ ਦੀ, ਉਹ ਇਹਨਾਂ ਕਿਹੜੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਣ, ਜਿਹੜਾ ਉਹ ਮਤਲਬ ਕਿ ਇਹ ਸੁੰਡੀ ਜਾਂ ਲੱਗਣ ਦਾ ਜਿਹੜਾ ਖਤਰਾ ਜਿਹੜਾ ਬਣਿਆ ਹੋਇਆ ਉਹ ਨਾ ਹੋ ਸਕੇ?
ਕਿਉਂਕਿ ਇਹਦੇ ਵਿੱਚ ਇਹੀ ਹੈ ਵੀ ਜਿਹੜੇ ਕਿਸਾਨਾਂ ਨੂੰ ਚਾਹੀਦਾ ਵੀ ਥੋੜ੍ਹੀ ਜਿਹੀ ਕਣਕ ਮੌਸਮ ਦੇ ਮੁਤਾਬਕ ਥੋੜ੍ਹੀ ਜਿਹੀ ਆਪਾਂ ਲੇਟ ਲੈ ਕੇ ਜਾਈਏ। ਜੇ ਮੌਸਮ ਦੇ ਵਿੱਚ ਜ਼ਿਆਦਾ ਗਰਮੀ ਹੈ, ਟੈਂਪਰੇਚਰ ਵੱਧ ਆਇਆ, ਤਾਂ ਥੋੜ੍ਹਾ ਜਿਹਾ ਅਸੀਂ ਪਿੱਛੇ ਨੂੰ ਲੈ ਜਾਈਏ, ਤਾਂ ਜੋ ਜਿਹੜਾ ਮੌਸਮ ਉਹ ਸੁੰਡੀ ਦੇ ਅਨੁਕੂਲ ਨਾ ਰਹੇ। ਉਹਦੇ ਨਾਲ ਕਾਫੀ ਹੱਦ ਤੱਕ ਸੁੰਡੀ ਤੇ ਕਾਬੂ ਪਾਇਆ ਜਾ ਸਕਦਾ। ਇਸ ਤੋਂ ਬਿਨਾਂ ਅਸੀਂ ਇਹ ਰਿਕਮੈਂਡ ਕਰਦੇ ਹਾਂ ਵੀ ਜਿਹੜਾ ਕਣਕ ਦਾ ਬੀਜ ਆ, ਉਹਨੂੰ ਸੋਧ ਕੇ ਬੀਜੋ। ਜੇ ਸੋਧ ਕੇ ਬੀਜੋਗੇ ਤਾਂ ਉਹਦੇ ਨਾਲ ਵੀ ਸੁੰਡੀ ਦਾ ਜਿਹੜਾ ਕਾਫੀ ਹੱਲ ਹੋ ਜਾਂਦਾ।